ਤੁਹਾਡਾ ਰਹੇ ਕੱਖ ਨਾ। ਸਾਨੂੰ ਵੀ ਥੱਲੇ ਦੇ ਜਾਂਦੇ, ਸਾਨੂੰ ਵੀ ਥੱਲੇ ਦੇ ਜਾਂਦੇ। ਹਾਏ, ਅੱਜ ਪਤਾ ਹੀ ਭਾਜੀ ਮਿੰਦਾ ਘਰ ਨਹੀਂ ਆ। ਅੱਜ ਪਤਾ ਹੀ ਇਹਨਾਂ ਨੂੰ ਕਲੈਣਿਆਂ ਨੂੰ।
ਅੱਜ ਠੰਡ ਦੇ ਦਿਨਾਂ ਵਿੱਚ ਆ ਇੱਕ ਗਰੀਬ ਪਰਿਵਾਰ ਬਿਨਾਂ ਛੱਤ ਤੋਂ ਬੈਠਾ, ਠੰਡ ਇੰਨੀ ਠੰਡ ਆ, ਸੀਤ ਲਹਿਰ ਚੱਲਦੀ ਪਈ ਆ ਤੇ ਉਹ ਵੇਖਦੇ ਪਏ ਆ ਵੀ ਅਸੀਂ ਰਾਤ ਕਿੱਥੇ ਸੌਣਾ ਤੇ ਕਿੱਥੇ ਰਹਿਣਾ। ਪਿੰਡ ਭੜਵਾਂ ਔਜਲਾ, ਜ਼ਿਲ੍ਹਾ ਗੁਰਦਾਸਪੁਰ, ਬਲਾਕ ਕਲਾਨੌਰ ਦੇ ਵਿੱਚ ਇੱਕ ਐਸੀ ਪਰਿਵਾਰ ਗਰੀਬ ਜੋ ਦਿਹਾੜੀ ਕਰਕੇ ਮਿਹਨਤ ਕਰਦਾ ਸੀ, ਉਹਨਾਂ ਦਾ ਮਜਬੀ ਸਿੰਘ ਦਾ ਘਰ ਢਾਹ ਕੇ ਐਸੀ ਵੀਰ ਦਾ ਸਮਾਨ ਸਾਰਾ ਜੋ ਮਿਹਨਤ ਕਰਕੇ ਬਣਾਇਆ, ਵੇਖੋ ਕੀ ਹਾਲ ਕੀਤਾ। ਮੈਂ ਪ੍ਰਸ਼ਾਸਨ ਕੋਲ ਪੁੱਛਦਾ, ਪ੍ਰਸ਼ਾਸਨ ਦਾ ਕੋਈ ਮੁਲਾਜ਼ਮ ਨਾ ਕੋਈ ਨੋਟਿਸ ਨਾ ਕੋਈ ਮੁਲਾਜ਼ਮ, ਸਿਰਫ ਦੋ ਗੁੰਡੇ ਪ੍ਰਗਟ ਸਿੰਘ ਅਤੇ ਗੁਰਵਿੰਦਰ ਸਿੰਘ ਵੱਲੋਂ ਆ ਕੇ ਸਾਰਾ ਘਰ ਢਾਹ ਢੇਰੀ ਕਰ ਦਿੱਤਾ ਗਿਆ, ਸਾਰਾ ਉਹਨਾਂ ਦਾ ਸਮਾਨ ਤੋੜਤਾ ਤੇ ਗਰੀਬ ਪਰਿਵਾਰ ਅੱਜ ਰੱਬ ਵੱਲ ਵੇਖਣ ਡਿਆ, ਰੱਬ ਦੇ ਭਾਣੇ ਨੂੰ। ਉੱਤੋਂ ਰਾਤ ਹੋ ਗਈ ਆ ਤੇ ਅਸੀਂ ਰਾਤ ਕਿੱਥੇ ਗੁਜ਼ਾਰਨੀ ਆ। ਤੇ ਮੈਂ Punjab ਦੇ ਸੀਐਮ ਭਗਵੰਤ ਮਾਨ ਕੋ ਬੇਨਤੀ ਕਰਾਂਗਾ ਵੀ ਭਗਵੰਤ ਮਾਨ ਸਾਹਿਬ, ਇਹ ਕਿਸ ਦੀ ਸ਼ਹਿ ਤੇ ਇਹ ਕੰਮ ਹੋ ਰਹੇ ਨੇ? ਤੁਸੀਂ ਜਰਾ ਜੇ ਆ ਖੁਦ ਝਾਤੀ ਮਾਰੋ, ਇਹ ਗਰੀਬ ਕਿੱਥੇ ਜਾਣਗੇ ਇੰਨੀ ਠੰਡ ਵਿੱਚ? ਉੱਤੋਂ ਵੇਖੋ ਰਾਤ ਪੈ ਰਹੀ ਆ ਤੇ ਗਰੀਬ ਪਰਿਵਾਰ ਅੱਜ ਰੱਬ ਦੇ ਰੰਗਾਂ ਨੂੰ ਵੇਖ ਰਿਹਾ। ਇਹਨਾਂ ਦੀ ਪ੍ਰਸ਼ਾਸਨ ਵੱਲੋਂ ਪੁੱਛਿਆ ਜਾਵੇ ਇਹਨਾਂ ਗੁੰਡਿਆਂ ਨੂੰ, ਇਹਨਾਂ ਨੇ ਕਿਸ ਦੀ ਸ਼ਹਿ ਤੇ, ਕਿਸ ਦੇ ਕਹਿਣ ਤੇ, ਬਿਨਾਂ ਕਿਸੇ ਨੋਟਿਸ ਦੇ, ਬਿਨਾਂ ਕਿਸੇ ਮ- ਮੁਲਾਜ਼ਮ ਦੇ, ਬਿਨਾਂ ਕਿਸੇ ਹੋਰ ਮਹਿਕਮੇ ਦੇ, ਸਰਕਾਰੀ ਮਹਿਕਮੇ ਤੋਂ ਬਿਨਾਂ ਆ ਕੇ ਜੇਸੀਬੀ ਦੇ ਨਾਲ ਘਰ ਉਹਨਾਂ ਦਾ ਖੇਰੂ ਖੇਰੂ ਕਰਕੇ ਸਾਰਾ ਢਾਹ ਕੇ ਮਿੱਟੀ 'ਚ ਮਿਲਾ ਦਿੱਤਾ ਗਿਆ ਉਹਨਾਂ ਦੀ ਮਿਹਨਤ। ਪਲੀਜ਼ ਮੈਂ ਫੇਰ ਬੇਨਤੀ ਕਰਦਾ ਭਗਵੰਤ ਮਾਨ ਸਾਹਿਬ ਨੂੰ, Punjab ਦੇ ਸੀਐਮ ਨੇ, ਸੀਐਮ ਸਾਹਿਬ ਝਾਤੀ ਮਾਰੋ, ਗੁਰਦਾਸਪੁਰ ਜ਼ਿਲ੍ਹਾ, ਪਿੰਡ ਔਜਲਾ ਭੜਵਾਂ ਵਿੱਚ, ਤਹਿਸੀਲ ਕਲਾਨੌਰ ਵਿੱਚ ਆਹ ਗਰੀਬ ਪਰਿਵਾਰ, ਆਹ ਛੋਟੇ ਛੋਟੇ ਬੱਚੇ ਅੱਜ ਦੀ ਰਾਤ ਕਿਸ ਦੇ ਆਸਰੇ ਕੱਟਣਗੇ? ਇਹ ਮਾਂ ਭੈਣ ਜਿਹੜੀ ਕੀਰਨੇ ਪਾਉਂਦੀ ਪਈ ਆ, ਇਹਦੇ ਕੀਰਨੇ ਕੌਣ ਸੁਣੇਗਾ? ਕਿਹਦੀ ਸਹਿ ਤੇ ਇਹ ਘਰ ਢੱਠਾ ਗਿਆ? ਤੁਸੀਂ Punjab ਦੇ ਮੁੱਖ ਮੰਤਰੀ ਹੁੰਦੇ ਹੋਏ ਇਹ ਐਸੀ ਪਰਿਵਾਰ ਦਾ ਆਪ ਪਤਾ ਲਓ, ਇਹਨਾਂ ਦੀ ਆ ਕੇ ਆਪ ਸਾਰ ਲਓ ਤੇ ਪਤਾ ਕਰੋ ਇਹ ਕਿਸ ਦੀ ਸ਼ਹਿ ਤੇ ਇਹ ਸਾਰਾ ਨੁਕਸਾਨ ਕੀਤਾ ਗਿਆ। ਇੱਕ ਗਰੀਬ ਦਾ ਘਰ ਜਿਹੜਾ ਢਾਤਾ ਗਿਆ, ਘਰ ਬਣਾ ਕੇ ਦੇਣ ਦੀ ਥਾਂ ਤੇ ਘਰ ਢਾਏ ਗਏ ਨੇ। ਮਿਹਰਬਾਨੀ ਜੀ ਮਾਨ ਸਾਹਿਬ, ਝਾਤੀ ਜ਼ਰੂਰ ਮਾਰਿਓ Punjab ਦੇ ਸੀਐਮ ਹੋਣ ਕਰਕੇ ਇਹ ਸਾਰੇ ਵਿਸ਼ੇ ਤੇ।
ਕੋਈ ਕਾਗਜ਼ ਢਾਹ ਤਾ।
ਹਾਂਜੀ, ਅੱਜ ਪਿੰਡ ਭੜਵਾਂ ਦੇ ਵਿੱਚ ਦੋ ਗੁੰਡੇ, ਦੋ ਬਦਮਾਸ਼, ਉਹਨਾਂ ਵੱਲੋਂ ਗੁੰਡਾਗਰਦੀ ਦਾ ਖੁੱਲ੍ਹਾ ਨਜ਼ਾਰਾ ਵੇਖਣ ਨੂੰ ਮਿਲਿਆ। ਇੱਕ ਇੱਕ ਸਕੂਲ ਦੀਆਂ ਬੱਸਾਂ ਚਲਾਉਂਦਾ, ਮੱਲੇਵਾਲ ਦਾ ਮਸ਼ਹੂਰ ਸਕੂਲ ਆ ਗੁਰਵਿੰਦਰ ਸਿੰਘ, ਦੂਜਾ ਪ੍ਰਗਟ। ਆਹ ਗਰੀਬ ਜਿਨ੍ਹਾਂ ਦਿਹਾੜੀਆਂ ਲਾ ਲਾ ਕੇ ਘਰ ਬਣਾਇਆ ਏ, ਅੱਜ ਉਹਨਾਂ ਦੇ ਆਹ ਬੱਚੇ ਜਿਨ੍ਹਾਂ ਨੂੰ ਪਤਾ ਵੀ ਨਹੀਂ, ਉਹਨਾਂ ਦੇ ਘਰ ਦੀ ਛੱਤ ਢਾਹ ਢੇਰੀ ਕੀਤੀ ਆ ਬਿਨਾਂ ਪ੍ਰਸ਼ਾਸਨ ਤੋਂ, ਬਿਨਾਂ ਕਿਸੇ ਦੇ ਪੁਲਿਸ ਤੋਂ। ਹੁਣ ਮੌਕਾ ਵੇਖਣ ਆਈ ਆ ਪੁਲਿਸ, ਵੇਖੋ ਕੀ ਕਾਰਵਾਈ ਕਰਦੀ ਆ। ਕੋਈ ਸਰਕਾਰੀ ਨੋਟਿਸ ਨਹੀਂ, ਕਿਸੇ ਕੋਰਟ ਦਾ ਕੋਈ ਨੋਟਿਸ ਨਹੀਂ। ਇੱਕ ਗਰੀਬ ਦਾ ਰਹਿੰਦਾ ਘਰ ਢਾਤਾ, ਜਿਨ੍ਹਾਂ ਨੇ ਮਿਹਨਤਾਂ ਕਰਕੇ ਇੱਕ ਇੱਕ ਚੀਜ਼ ਬਣਾਈ, ਅੱਜ ਇੱਟਾਂ ਥੱਲੇ ਆ ਕੇ ਖੇਰੋਂ ਖੇਰੋਂ ਕਰਕੇ ਦਿੱਤਾ ਜੇ। ਮੈਂ ਇਹ ਪੁੱਛਣਾ ਚਾਹੁੰਦਾ, ਸਰਕਾਰਾਂ ਤੇ ਪਾਵਰਾਂ ਤੇ ਤਾਕਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਰ ਕੀ ਆਹ ਜਿਹੜੇ ਗਰੀਬ ਆ, ਜਿਹੜੇ ਗਰੀਬ ਦਾ ਇੱਕ ਇੱਕ ਚੀਜ਼ ਬਣਾਈ ਮਿਹਨਤ ਨਾਲ, ਇੱਕ ਇੱਕ ਬਣਾਇਆ ਹੋਇਆ ਉਹਨਾਂ ਦੀ ਚੀਜ਼ ਜੋ ਅੱਜ ਤੋੜ ਕੇ ਸੁਆਹ ਕਰਤੀ ਹੈ, ਜਿਨ੍ਹਾਂ ਨੇ ਪੰਜ ਪੰਜ ਸੌ ਰੁਪਈਏ ਦੇ ਲੋਕਾਂ ਦੇ ਘਰਾਂ 'ਚ ਪੋਚੇ ਲਾ ਲਾ ਕੇ, ਲੋਕਾਂ ਦਾ ਗੋਹਾ ਕੂੜਾ ਸੁੱਟ ਸੁੱਟ ਕੇ ਆਹ ਭੈਣ ਨੇ ਸਾਡੀ ਨੇ ਘਰ ਬਣਾਇਆ ਸੀ, ਜਿਹਦੇ ਵੈਣ ਅੱਜ ਵੇਖੇ ਨਹੀਂ ਜਾਂਦੇ। ਤੇ ਮੈਂ ਅੱਜ ਨੀਲੇ ਛਤਰੀ ਵਾਲਿਆਂ ਨੂੰ ਬੇਨਤੀ ਕਰਾਂਗਾ, ਪ੍ਰਮਾਤਮਾ ਜੇ ਤੂੰ ਹੈਗਾ ਨਾ, ਤੂੰ ਆਪ ਇਨਸਾਫ ਕਰੀ, ਇਹਦੀ ਛੱਤ ਦਾ ਤੂੰ ਆਪ ਲੇਖਾ ਦਈ, ਇਹਦਾ ਘਰ ਢਾਉਣ ਵਾਲਿਆਂ ਦਾ ਤੂੰ ਆਪ ਇਨਸਾਫ ਕਰੀ। ਜਿਹਦੀ ਛੱਤ ਢੱਠੀ ਆ ਨਾ ਇਹਨਾਂ ਦੇ ਇਦਾਂ ਹੀ ਤੂੰ ਵਿਖਾ ਇਹਨਾਂ ਨੂੰ ਆਪਣੀ ਕਰਨੀ। ਵਾਕਈ ਤੇਰੇ 'ਚ ਦਮ ਹੈਗਾ, ਸਭ ਤੋਂ ਵੱਡੀ ਸ਼ਕਤੀ, ਸਭ ਤੋਂ ਵੱਡੀ ਤਾਕਤ ਪਰਮਾਤਮਾ ਤੂੰ ਆ। ਇਹਨਾਂ ਨੂੰ ਤਾਕਤ ਜੋ ਇਹਨਾਂ ਲੋਕਾਂ ਨੂੰ ਆਪਣਾ ਆਪ ਵਿਖਾਉਣ ਦੀ ਲੋੜ ਆ। ਵਾਹਿਗੁਰੂ, ਮੈਂ ਇੰਨੀ ਬੇਨਤੀ ਕਰਦਾ ਬਸ।
ਤਾਂ ਇਹ ਤਸਵੀਰਾਂ ਵੇਖ ਕੇ ਕਿਸੇ ਦਾ ਵੀ ਮਨ ਉਦਾਸ ਹੋ ਸਕਦਾ ਹੈ। ਇਹ ਪਰਿਵਾਰ ਜੋ ਤੁਸੀਂ ਆਪਣੀਆਂ ਅੱਖਾਂ ਦੇ ਸਾਹਮਣੇ ਦੇਖ ਸਕਦੇ ਹੋ, ਇਹਨਾਂ ਦਾ ਘਰ ਢਹਿ ਢੇਰੀ ਕਰ ਦਿੱਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਕੁਝ ਲੋਕ ਆਉਂਦੇ ਨੇ ਤੇ ਉਹਨਾਂ ਦਾ ਘਰ ਢਹਿ ਢੇਰੀ ਕਰਕੇ ਚਲੇ ਜਾਂਦੇ ਨੇ। ਹਾਲਾਂਕਿ ਕੋਈ ਸਰਕਾਰੀ ਨੋਟਿਸ ਨਹੀਂ ਸੀ, ਕੋਈ ਕੋਰਟ ਦਾ ਆਰਡਰ ਨਹੀਂ ਸੀ, ਨਾ ਹੀ ਕੋਈ ਪੁਲਿਸ ਮੁਲਾਜ਼ਮ ਨਾਲ ਸੀ। ਤਾਂ ਦੋ ਜਣਿਆਂ ਦੇ ਵੱਲੋਂ ਇੱਕ ਗਰੀਬ ਦਾ ਮਕਾਨ ਢਹਿ ਢੇਰੀ ਕੀਤਾ ਅਤੇ ਚਲੇ ਗਏ, ਜਿਸ ਤੋਂ ਬਾਅਦ ਇਸ ਔਰਤ ਦੇ ਵੈਣ ਨਹੀਂ ਸੁਣੇ ਜਾਂਦੇ, ਕਿਉਂਕਿ ਇੱਕ ਇੱਕ ਪੈਸਾ ਜੋੜ ਕੇ ਕਿਸ ਤਰ੍ਹਾਂ ਘਰ ਬਣਾਇਆ ਜਾਂਦਾ ਹੈ, ਉਹ ਇੱਕ ਗਰੀਬ ਹੀ ਜਾਣ ਸਕਦਾ ਕਿ ਕਿਸ ਤਰ੍ਹਾਂ ਘਰ ਬਣਦਾ ਹੈ। ਤਾਂ ਗੁਰਦਾਸਪੁਰ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ। ਗੁਰਦਾਸਪੁਰ ਦੇ ਪਿੰਡ ਪੰਡਵਾ ਔਜਲਾ ਦੇ ਵਿੱਚ ਇੱਕ ਗਰੀਬ ਦਾ ਆਸ਼ਿਆਨਾ ਜੋ ਕਿ ਬੜਾ ਮਿਹਨਤ ਦੇ ਨਾਲ ਉਸਨੇ ਬਣਾਇਆ ਸੀ, ਬੜਾ ਮਿਹਨਤ ਕਰਕੇ ਬਣਾਇਆ ਸੀ। ਇਹ ਔਰਤ ਜੋ ਤੁਸੀਂ ਵੇਖ ਰਹੇ ਹੋ, ਲੋਕਾਂ ਦੇ ਘਰਾਂ 'ਚ ਕੰਮ ਕਰ ਕਰਕੇ ਇੱਕ ਇੱਕ ਪੈਸਾ ਜੋੜ ਕੇ ਉਸਨੇ ਇਹ ਘਰ ਬਣਾਇਆ, ਪਰ ਕੁਝ ਬਦਮਾਸ਼ਾਂ ਦੇ ਵੱਲੋਂ ਇਸ ਦਾ ਘਰ ਢਹਿ ਢੇਰੀ ਕਰ ਦਿੱਤਾ ਗਿਆ। ਤਾਂ ਇਹ ਵੀਡੀਓ ਜੋ ਤੁਸੀਂ ਵੇਖ ਸਕਦੇ ਹੋ, ਗੁਰਦਾਸਪੁਰ ਦੇ ਔਜਲਾ ਪੰਡਵਾ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ। ਉਸ ਤੋਂ ਬਾਅਦ ਜਦੋਂ ਹੀ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਤਾਂ ਪੁਲਿਸ ਮੌਕੇ ਤੇ ਪੁੱਜਦੀ ਹੈ। ਹਾਲਾਂਕਿ ਇਹ ਵੀ ਕਿਹਾ ਜਾ ਰਿਹਾ ਹੈ ਕਿ ਪੁਲਿਸ ਦੇ ਵੱਲੋਂ ਮੌਕੇ ਤੇ ਪੁੱਜੀ ਹੈ, ਕੀ ਐਕਸ਼ਨ ਲਿਆ ਜਾਏਗਾ ਫਿਲਹਾਲ ਵੇਖਣਾ ਹੋਏਗਾ। ਪਰ ਇਹ ਵੀਡੀਓ ਜ਼ਰੂਰ ਹਿਰਦੇ ਵਰੂੰਦਰ ਵਾਲੀ ਇਹ ਵੀਡੀਓ ਜਿਹੜੀ ਹੈ, ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਛੋਟੇ ਛੋਟੇ ਬੱਚੇ ਹੈਗੇ ਨੇ, ਉਹ ਬੈਠੇ ਨੇ। ਇੱਕ ਘਰ ਉਹਨਾਂ ਦਾ ਢਾਹ ਦਿੱਤਾ ਗਿਆ। ਸਮਾਨ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਆਸੇ-ਪਾਸੇ ਸਮਾਨ ਵੀ ਜਿਹੜਾ ਹੈਗਾ ਉਹ ਖਿਲਰਿਆ ਹੋਇਆ। ਤਾਂ ਇਹ ਤਸਵੀਰਾਂ ਨੇ ਤਾਂ ਅ, ਬਦਮਾਸ਼ਾਂ ਦੇ ਵੱਲੋਂ ਢਹਿ ਢੇਰੀ ਕਰ ਦਿੱਤਾ ਗਿਆ ਇੱਕ ਮਕਾਨ ਬੜੀ ਮਿਹਨਤ ਦੇ ਨਾਲ ਜੋ ਬਣਾਇਆ ਸੀ। ਇੱਕ ਗਰੀਬ ਗਰੀਬੜੀ ਜਿਹੀ ਔਰਤ ਦੇ ਵੱਲੋਂ ਬੜੀ ਮਿਹਨਤ ਕਰ ਕਰਕੇ ਮਕਾਨ ਜੋ ਬਣਾਇਆ ਹੈ, ਤਾਂ ਉਹ ਢਹਿ ਢੇਰੀ ਜਿਹੜਾ ਕਰ ਦਿੱਤਾ ਗਿਆ। ਤਾਂ ਗੁਰਦਾਸਪੁਰ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ ਜਿਹੜੀ ਕਿ ਸੋਸ਼ਲ ਮੀਡੀਆ ਤੇ ਲਗਾਤਾਰ Viral ਹੋ ਰਹੀ ਹੈ। ਅ, ਗੁਰਦਾਸਪੁਰ ਦੇ ਔਜਲਾ ਪੰਡਵਾ ਦੀ ਜਿਹੜੀ ਇਹ ਵੀਡੀਓ ਦੱਸੀ ਜਾ ਰਹੀ ਹੈ, ਜਿੱਥੇ ਕਿ ਗਰੀਬ ਦਾ ਅ, ਜੋ ਹੈ ਉਹ ਆਸ਼ਿਆਨਾ ਢਾਹ ਦਿੱਤਾ ਗਿਆ। ਤਾਂ ਕੁਝ ਲੋਕ ਮੌਕੇ ਤੇ ਪੁੱਜੇ ਜਿਨ੍ਹਾਂ ਦੇ ਵੱਲੋਂ ਇਹ ਵੀਡੀਓ ਬਣਾਈ ਗਈ।